ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਾਹਿਲਪ੍ਰੀਤ ਬਰਾੜ ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵਧੀਆ ਵਧੀਆ ਟਰੈਕਟਰ। ਜੇਕਰ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ ਹੋਵੇ ਤਾਂ ਸਕਰੀਨ ਉੱਤੇ ਨੰਬ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਣਾ ਪਹਿਲਾ ਟਰੈਕਟਰ ਹੈ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਤੇ ਦਸ ਮਾਡਲ ਹੈ। ਡਿਮਾਂਡ ਇਹਦੀ ਹੈਗੀ ਹੈ ਤਿੰਨ ਲੱਖ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਸਾਰਾ ਓਰੀਜਨਲ ਟਰੈਕਟਰ ਹੈ। ਜੇਕਰ ਗੱਲ ਕਰੀਏ ਆਪਾਂ ਇਹਦੇ ਟਾਇਰਾਂ ਦੀ, ਟਾਇਰ ਇਹਦੇ ਹੈਗੇ ਆ ਪਝੱਤਰ ਤੋਂ ਅੱਸੀ ਪੈਸੇ, ਫਰੰਟ ਟਾਇਰ ਬਿਲਕੁਲ ਨਿਊ ਹੈ। ਸਾਰਾ ਓਰੀਜਨਲ ਟਰੈਕਟਰ ਹੈ, ਸਾਰੀ ਅਸੈਸਰੀ ਨਾਲ ਮਿਲੂਗੀ। ਜਮਾਂ ਸਾਫ ਸੁਥਰਾ ਟਰੈਕਟਰ ਹੈ, ਕੋਈ ਰੰਗ ਪੇਂਟ ਨਹੀਂ ਹੋਇਆ, ਜਮਾਂ ਓਰੀਜਨਲ ਟਰੈਕਟਰ ਹੈ। ਤੇਲ ਬ੍ਰੇਕਾਂ, ਵੱਡੇ ਚੁੱਲ੍ਹੇ ਵਾਲਾ ਟਰੈਕਟਰ ਹੈ, ਨੌਨ ਪਾਵਰ ਤੋਂ ਹੈ। ਕੋਈ ਵੀ ਜਿੰਨੇ ਵੀ ਟਰੈਕਟਰ ਤੁਹਾਨੂੰ ਅੱਜ ਦਿਖਾਵਾਂਗੇ, ਕੋਈ ਵੀ ਕਿਰਾਏ ਭਾੜੇ ਤੇ ਚੱਲਿਆ ਕੋਈ ਟਰੈਕਟਰ ਨਹੀਂ ਹੋਣਾ, ਸਾਰੇ ਜ਼ਿਮੀਂਦਾਰ ਟਰੈਕਟਰ ਹੋਣਗੇ। ਤੁਸੀਂ ਸਾਰੇ ਟਰੈਕਟਰ ਵਾਹ ਕੇ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਫਸਟ ਓਨਰ ਟਰੈਕਟਰ ਹੈ ਇਹ, ਸਾਰੇ ਟਰੈਕਟਰ ਫਸਟ ਓਨਰ ਹੋ। ਦੋਸਤੋ, ਅਗਲਾ ਟਰੈਕਟਰ ਆਪਣਾ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਚੌਦਾਂ ਮਾਡਲ ਹੈ। ਰੇਟ ਇਹਦਾ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ। ਇਹ ਫਿਕਸ ਰੇਟ ਹੈ ਨਹੀਂ ਗਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅਗਲੇ ਟਾਇਰ ਬਿਲਕੁਲ ਨਿਊ ਆ, ਮਗਰਲੇ ਟਾਇਰ ਹੈਗੇ ਪਝੱਤਰ ਤੋਂ ਅੱਸੀ ਪੈਸੇ। ਡੰਡਾ ਫੱਟੀ ਛਤਰੀ ਨਾਲ ਮਿਲੂਗੀ। ਜਮਾਂ ਓਰੀਜਨਲ ਟਰੈਕਟਰ, ਸਾਰਾ ਸਾਫ ਸੁਥਰਾ ਪਿਆ, ਬਾਕੀ ਤੁਸੀਂ ਦੇਖ ਸਕਦੇ ਹੋ। ਬੈਕ ਟਾਇਰ ਹੈਗਾ ਐਮ ਆਰ ਐਫ ਦੇ ਚੌਦਾਂ ਨੌ ਅਠਾਈ ਦੇ, ਅਗਲੇ ਸੱਤ ਪੰਜਾਹ ਦੇ। ਸਾਰਾ ਓਰੀਜਨਲ ਟਰੈਕਟਰ ਆ, ਦੇਖ ਲਓ, ਸਾਫ ਪਿਆ ਜਮਾਂ। ਬਾਕੀ ਤੁਸੀਂ ਦੇਖ ਸਕਦੇ ਹੋ, ਜਮਾਂ ਸਾਫ ਆ, ਓਰੀਜਨਲ ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ। ਦੋਸਤੋ, ਆਪਣਾ ਅਗਲਾ ਟਰੈਕਟਰ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ ਹੈ। ਰੇਟ ਇਹਦਾ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਇਹ ਰੇਟ ਫਿਕਸ ਨਹੀਂ ਹੁੰਦੇ। ਟਾਇਰ ਜੇਕਰ ਇਹਦੇ ਗੱਲ ਕਰੀਏ ਟਾਇਰਾਂ ਦੀ, ਪਚਾਸੀ ਤੋਂ ਨੱਬੇ ਪੈਸੇ ਬੈਕ ਟਾਇਰ ਹੈ, ਫਰੰਟ ਟਾਇਰ ਬਿਲਕੁਲ ਨਿਊ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਡਬਲ ਕਲੱਚ ਹੈ, ਬਗੈਰ ਪਾਵਰ ਤੋਂ ਹੈ, ਹਰਿਆਣਾ ਨੰਬਰ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਸਾਫ ਪਿਆ ਜਮਾਂ, ਤੁਸੀਂ ਦੇਖ ਸਕਦੇ ਹੋ। ਬੈਕ ਟਾਇਰ ਇਹਦੇ ਹੈਗੇ ਗੁੱਡੀਅਰ ਦੇ ਚੌਦਾਂ ਨੌ ਅਠਾਈ ਦੇ, ਫਰੰਟ ਟਾਇਰ ਜੇਕੇ ਦੇ।
ਸਾਰਾ ਓਰੀਜਨਲ ਟਰੈਕਟਰ। ਦੋਸਤੋ, ਅਗਲਾ ਟਰੈਕਟਰ ਆਪਣਾ ਫਾਰਮਟਰੈਕ ਪੰਤਾਲੀ, ਦੋ ਹਜ਼ਾਰ ਦਸ ਮਾਡਲ ਹੈ। ਡਿਮਾਂਡ ਇਹਦੀ ਹੈਗੀ ਹੈ ਤਿੰਨ ਲੱਖ। ਜੇਕਰ ਗੱਲ ਕਰੀਏ ਇਹਦੇ ਟਾਇਰਾਂ ਦੀ, ਚਾਰੇ ਟਾਇਰ ਬਿਲਕੁਲ ਨਿਊ ਨੇ ਜੇ ਕੇ ਨੰਬਰ ਵਨ ਦੇ। ਸਾਰੀ ਅਸੈਸਰੀ ਨਾਲ ਮਿਲੂਗੀ, ਛਤਰੀ ਛੁਤਰੀ, ਡਿੱਕ ਡੁੱਕ ਸਾਰਾ ਕੁਝ ਨਾਲ ਮਿਲੂਗਾ। ਰਿਮ ਦੇਖੋ ਜੀ, ਜਮਾਂ ਦੁੱਧ ਵਰਗੇ ਚਿੱਟੇ ਚਿੱਟੇ ਪਏ ਨੇ। ਸਾਰਾ ਓਰੀਜਨਲ ਟਰੈਕਟਰ ਹੈ। ਪੀ ਬੀ ਉੱਨੀ ਬਰਨਾਲੇ ਦਾ ਨੰਬਰ ਹੈ। ਡਬਲ ਕਲੱਚ ਹੈ, ਹਾਂਡੀ ਤੇ ਪਲੇਟ ਵਾਲਾ ਟਰੈਕਟਰ ਹੈ। ਸਾਰਾ ਓਰੀਜਨਲ ਟਰੈਕਟਰ ਹੈ।
ਇੰਜਨ
ਇੰਜਨ ਗੇਅਰ ਦਾ ਜਮਾਂ ਓਕੇ ਹੈ, ਵਾਹ ਕੇ ਤੁਸੀਂ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ।
ਅਸੈਸਰੀ ਸਾਰੇ।
ਸਾਰੀ। ਦੋਸਤੋ, ਆਪਣਾ ਅਗਲਾ ਟਰੈਕਟਰ ਹੈ ਡੀ I ਦੋ ਸੌ ਪੈਂਹਠ, ਮਾਡਲ ਉੱਨੀ ਸੌ ਨੜਿਨਵੇਂ। ਡਿਮਾਂਡ ਇਹਦੀ ਹੈਗੀ ਹੈ ਇੱਕ ਲੱਖ ਪੈਂਹਠ ਹਜ਼ਾਰ। ਜੇਕਰ ਗੱਲ ਕਰੀਏ ਇਹਦੇ ਟਾਇਰਾਂ ਦੀ, ਪੈਂਹਠ ਤੋਂ ਸੱਤਰ ਪੈਸੇ ਟਾਇਰ ਹੈ, ਫਰੰਟ ਟਾਇਰ ਬਿਲਕੁਲ ਨਿਊ। ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਕਲਮ ਵੀ ਨਹੀਂ ਲੱਗੀ। ਰਿਮ, ਮਗਰਾੜ ਸਾਰਾ ਕੁਝ ਜਮਾਂ ਓਰੀਜਨਲ ਹੈ। ਹਰਿਆਣਾ ਨੰਬਰ ਹੈ, ਸਾਰੀ ਅਸੈਸਰੀ ਨਾਲ ਮਿਲੂਗੀ। ਸੈਲਫ ਸਟਾਰਟ ਹੈ, ਸਾਰੀ ਅਸੈਸਰੀ ਨਾਲ ਮਿਲੂਗੀ। ਡਿੱਕ, ਛਤਰੀ, ਡੰਡਾ, ਫੱਟੀ, ਸਾਰਾ ਓਰੀਜਨਲ ਟਰੈਕਟਰ ਹੈ। ਇੰਜਨ ਗੇਅਰ ਦਾ ਜਮਾਂ ਓਕੇ ਹੈ, ਵਾਹ ਕੇ ਚੈੱਕ ਕਰ ਸਕਦੇ ਹੋ, ਜਮਾਂ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਹਰਿਆਣਾ ਨੰਬਰ ਹੈ। ਡਿਮਾਂਡ ਇਹਦੀ ਹੈਗੀ ਇੱਕ ਲੱਖ ਪੈਂਹਠ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਲੈਣਗੇ। ਦੋਸਤੋ, ਆਪਣਾ ਅਗਲਾ ਟਰੈਕਟਰ ਹੈ ਨਿਊ ਹੋਲੈਂਡ ਛੱਤੀ ਤੀਹ ਟਰਬੋ ਸੁਪਰ। ਸਾਰਾ ਓਰੀਜਨਲ ਟਰੈਕਟਰ ਹੈ, ਜਮਾਂ ਕੋਕੇ ਵਰਗਾ ਟਰੈਕਟਰ ਪਿਆ। ਓਰੀਜਨਲ ਇਹ ਚੌਵੀ ਸੌ ਤੋਂ ਪੱਚੀ ਸੌ ਘੰਟਾ ਚੱਲਿਆ। ਡਿੱਕ ਡੁੱਕ ਲੱਖੂ ਦਾ ਲੱਗਿਆ, ਨਾਲ ਮਿਲੂਗਾ ਡਿੱਕ ਡੁੱਕ। ਜੇਕਰ ਗੱਲ ਕਰੀਏ ਇਹਦੇ ਟਾਇਰਾਂ ਦੀ, ਬੈਕ ਟਾਇਰ ਹੈਗੇ ਪਚਾਸੀ ਤੋਂ ਨੱਬੇ ਪੈਸੇ, ਫਰੰਟ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ। ਸਾਰੀ ਅਸੈਸਰੀ ਨਾਲ ਮਿਲੂਗੀ। ਸਾਰਾ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਓਕੇ, ਥ੍ਰੀ ਸਪੀਡ ਹੈ, ਮਾਡਲ ਦੋ ਹਜ਼ਾਰ ਪੰਦਰਾਂ। ਰੇਟ ਇਹਦਾ ਹੈਗਾ ਪੰਜ ਲੱਖ ਤੇ ਪੈਂਤੀ ਹਜ਼ਾਰ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਮਾਂ ਸਾਰਾ ਓਰੀਜਨਲ ਟਰੈਕਟਰ, ਇੰਜਨ ਗੇਅਰ ਦਾ ਓਕੇ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਫਸਟ ਓਨਰ ਹੈ। ਸਾਰਾ ਕੋਕੇ ਵਰਗਾ ਟਰੈਕਟਰ ਪਿਆ ਜੀ, ਸਾਰਾ ਓਰੀਜਨਲ।
ਮਾਨਸਾ।
ਮਾਨਸਾ ਦਾ ਨੰਬਰ ਹੈ। ਦੋਸਤੋ, ਆਪਣਾ ਅਗਲਾ ਟਰੈਕਟਰ ਹੈ ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਬਾਈ। ਡਿਮਾਂਡ ਇਹਦੀ ਹੈਗੀ ਹੈ ਸੱਤ ਲੱਖ ਤੇ ਪੰਤਾਲੀ ਹਜ਼ਾਰ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਸੈਂਟਰ ਗੇਅਰ ਹੈ, ਟੂ ਸਪੀਡ 'ਚ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ, ਜਮਾਂ ਸਾਫ ਸੁਥਰਾ ਟਰੈਕਟਰ ਹੈ। ਲੋਨ ਦੀ ਸੁਵਿਧਾ ਸਾ ਆਪਣੇ ਕੋਲੇ ਪੂਰੀ ਹੈ। ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ।
ਓਰੀਜਨਲ ਇਹ ਤਿੰਨ ਸੌ ਤੋਂ ਚਾਰ ਸੌ ਘੰਟਾ ਓਰੀਜਨਲ ਚੱਲਿਆ ਹੈ। ਆਹ ਤੁਸੀਂ ਦੇਖ ਸਕਦੇ ਹੋ ਮੀਟਰ ਤੇ। ਜੇਕਰ ਗੱਲ ਕਰੀਏ ਇਹਦੇ ਟਾਇਰਾਂ ਦੀ, ਚਾਰੇ ਟਾਇਰ ਪਚਾਨਵੇਂ ਪੈਸੇ ਹੈ। ਸਾਰੀ ਅਸੈਸਰੀ ਨਾਲ ਮਿਲੂਗੀ। ਜੇਕਰ ਆਪਾਂ ਬਾਕੀ ਟਰੈਕਟਰਾਂ ਦੀ ਗੱਲ ਕਰੀਏ, ਸਾਰਿਆਂ ਤੇ ਲੋਨ ਦੀ ਸੁਵਿਧਾ ਆਪਣੇ ਕੋਲ ਹੈਗੀ ਹੈ। ਸਾਰੇ ਜ਼ਿਮੀਂਦਾਰੇ ਟਰੈਕਟਰ ਹੈ, ਕੋਈ ਟਰਾਲੇ ਵਾਲਾ ਟਰੈਕਟਰ ਨਹੀਂ, ਕੋਈ ਤੋੜ ਭੰਨ ਹੈ ਨਹੀਂ ਕਿਸੇ ਵੀ ਟਰੈਕਟਰ ਤੇ। ਸਾਰੇ ਟਰੈਕਟਰਾਂ ਤੇ ਲੋਨ ਦੀ ਸੁਵਿਧਾ ਹੈਗੀ ਹੈ। ਬਾਕੀ ਆਹ ਤੁਸੀਂ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ। ਆਪਣ ਜੇਕਰ ਗੱਲ ਕਰੀਏ ਆਪਣੇ ਏਰੀਏ ਦੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ।
ਲਓ ਜੀ, ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਦੋ ਹਜ਼ਾਰ ਚੌਦਾਂ, ਐਚ ਆਰ ਨੰਬਰ, ਮਗਰਲੇ ਟਾਇਰ ਸੱਤਰ ਪਝੱਤਰ ਪੈਸੇ, ਫਰੰਟ ਟਾਇਰ ਨਵੇਂ, ਟਰੈਕਟਰ ਬਿਲਕੁਲ ਸਾਫ ਸੁਥਰਾ ਹੈ, ਸਾਫ ਸੁਥਰੀ ਕੰਡੀਸ਼ਨ ਦਾ, ਤੇਲ ਬ੍ਰੇਕਾਂ, power steering, full top model ਹੈ ਜੀ। ਇਹਦੀ ਡਿਮਾਂਡ ਸਵਾ ਚਾਰ ਲੱਖ ਕਰਦੇ ਆ, ਮੌਕੇ ਤੇ ਮਾਨਤਾਨ ਕਰ ਲਾਂਗੇ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੂੰ ਚਾਰ ਲੱਖ ਰੁਪਏ ਦਾ ਰੇਟ ਦੇ ਦਾਂਗੇ।